ਗੁਰੂ ਸਾਹਿਬ ਦਾ ਪਿਆਰ ਆ, ਉਹਨਾਂ ਦੀਆਂ ਉਮੀਦਾਂ ਅਰਦਾਸਾਂ ਪੂਰੀਆਂ ਹੁੰਦੀਆਂ, ਇਸੇ ਕਰਕੇ ਆਉਂਦੇ ਆ ਸਾਰੇ। ਇਸ ਆਸ ਲੈ ਕੇ ਮੈਂ ਤਾਂ ਰਹਿੰਦਾ ਹੀ ਇੱਥੇ, ਮੇਰਾ ਸਰੀਰ ਮੋਗੇ ਜਾਂਦਾ ਜੀ। ਤੇ ਇਸ ਕਰਕੇ ਹੁਣ ਮੇਰੀ ਬਾਕੀ ਦੀ ਜ਼ਿੰਦਗੀ ਵੀ ਬਾਬਾ ਜੀ ਦੇ ਨਾਂ ਲਿਖੀ ਆ। ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਕਹਿੰਦਾ ਆਨੰਦ ਦਾ ਰੂਹ ਦੀ ਖੁਰਾਕ, ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਚਰਨਕੁੰਡ 'ਚ ਪੈਰ ਧੋ ਕੇ ਅੰਦਰ ਜਾਈਏ, ਅੰਮ੍ਰਿਤ ਦੀ ਵਰਖਾ ਹੁੰਦੀ ਆ ਤੇ ਸਮਝੋ ਸਾਰੀਆਂ ਟੈਨਸ਼ਨਾਂ ਦੂਰ। ਮਿਲਦਾ। ਅੱਜ ਕੱਲ੍ਹ ਦੇ ਜ਼ਮਾਨੇ ਭਾਜੀ ਸਾਰੇ ਦੁਖੀ ਆ, ਕਿਸੇ ਨੂੰ ਥੋੜ੍ਹਾ ਕਿਸੇ ਨੂੰ ਜ਼ਿਆਦਾ, ਇਹ ਉਹੀ ਆਪਣੇ ਦੁੱਖ ਨਿਵਰਤ ਕਰਨ ਆਉਂਦੇ ਆ। ਤੇ ਜਿਹੜਾ ਗੁਰੂ ਨਾਲ ਜੁੜ ਗਿਆ ਆਪੇ ਉਹ ਸਾਰਾ ਕੁਛ ਠੀਕ ਕਰ ਦਿੰਦੇ ਬਾਬਾ ਜੀ। ਅਟੱਲ ਵਿਸ਼ਵਾਸ ਆ ਮੇਰਾ, ਮੈਂ ਕੁਛ ਨਹੀਂ ਕਹਿ ਸਕਦਾ ਵੀ ਮੇਰੀ ਰੂਹ ਇੱਥੇ ਰਹਿੰਦੀ, ਸਰੀਰ ਮੁੱਕ ਜਾਂਦਾ। ਹੁਣ ਮੈਂ ਕੱਲ੍ਹ ਨੂੰ ਅੱਜ ਰਾਤ ਨੂੰ ਜਾਊਂਗਾ 3 ਵਜੇ, ਤੇ ਮੈਂ ਕਹਿੰਦਾ ਵਧੀਆ ਛੱਡ ਕੇ ਇੰਨਾ ਸੰਗਤ ਦਾ ਵਡਿਆਈ ਗੁਰੂ ਸਾਹਿਬ ਦੀ ਪਿਆਰ ਮੈਨੂੰ ਮਿਲਦਾ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਦੱਸ ਦਈਏ ਕਿ ਦਿਨ ਐਤਵਾਰ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਜੋ ਹੈ ਚੁਪਹਿਰਾ ਸਾਹਿਬ ਕੱਟਣ ਲਈ ਗੁਰੂ ਘਰ ਵਿਖੇ ਪਹੁੰਚੀ ਆ ਵੱਡੇ ਪੱਧਰ ਉੱਤੇ। ਹਾਲਾਂਕਿ ਇੱਕ ਤਰਫਾ ਨਗਰ ਕੀਰਤਨ ਦੀ ਆਰੰਭਤਾ ਵੀ ਅੱਜ ਜਿਹੜੀ ਇੱਥੋਂ ਹੋਈ ਆ। ਨਗਰ ਕੀਰਤਨ ਪੌਵਿੰਡ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ 344ਵਾਂ ਨਗਰ ਕੀਰਤਨ ਕਹਿ ਸਕਦੇ ਹਾਂ ਜਨਮ ਦਿਹਾੜੇ ਮੌਕੇ, ਜੋ ਕਿਉਂਕਿ 344 ਸਾਲ ਜਿਹੜੇ ਹੋ ਚੁੱਕੇ ਨੇ, ਤਾਂ ਉੱਥੇ ਹੀ ਵੱਡੇ ਪੱਧਰ ਤੇ ਸੰਗਤ ਜਿੱਥੇ ਨਗਰ ਕੀਰਤਨ ਦੇ ਪੌਵਿੰਡ ਸਾਹਿਬ ਵਿਖੇ ਗਈ ਹੈ, ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਪਹੁੰਚੀ ਆ। ਤਾਂ ਗੁਰੂ ਘਰ ਦੇ ਜੋ ਮੈਨੇਜਰ ਸਾਹਿਬਾਨ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜਤਿੰਦਰਪਾਲ ਸਿੰਘ ਜੀ ਦੇ ਨਾਲ ਕਿ ਕੀ ਖਾਸ ਪ੍ਰਬੰਧ ਸੰਗਤਾਂ ਦੀ ਸਹੂਲਤ ਨੂੰ ਲੈ ਕੇ ਕੀਤੇ ਗਏ ਨੇ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੇਜਰ ਸਾਹਿਬ, ਅੱਜ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਨਗਰ ਕੀਰਤਨ ਦੇ ਵਿੱਚ ਵੀ ਜਿਹੜੀ ਆ ਪਹੁੰਚੀ ਸੀਗੀ, ਗੁਰੂ ਘਰ ਵਿਖੇ ਗਈ ਆ, ਪੌਵਿੰਡ ਸਾਹਿਬ ਵਿਖੇ ਦਰਸ਼ਨ ਕਰੇਗੀ। ਤਾਂ ਉੱਥੇ ਹੀ ਜੇਕਰ ਦੂਜੇ ਤਰਫਾ ਗੱਲ ਕੀਤੀ ਜਾਵੇ, ਚੁਪਹਿਰਾ ਸਾਹਿਬ ਵੀ ਜੋ ਅੱਜ ਸੰਗਤ ਵੱਡੇ ਪੱਧਰ ਤੇ ਆਈ ਹੈ, ਕੀ ਕੁਝ ਖਾਸ ਪ੍ਰਬੰਧ ਜਿਹੜੇ ਨੇ ਆਪ ਜੀ ਵੱਲੋਂ ਕੀਤੇ ਗਏ ਨੇ?
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਅੱਜ ਇੱਕ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ ਆ ਪੰਜ ਪਿਆਰਿਆਂ ਦੀ ਅਗਵਾਈ ਹੇਠ, ਜਿਹੜਾ ਵੱਖ-ਵੱਖ ਰਸਤਿਆਂ ਥਾਣੀ ਹੁੰਦਿਆਂ ਆ ਸ਼ਾਮ ਨੂੰ ਬਾਬਾ ਜੀ ਦੇ ਜਨਮ ਸਥਾਨ ਪੌਵਿੰਡ ਸਾਹਿਬ ਜਾ ਕੇ ਸਮਾਪਤ ਹੋਵੇਗਾ। ਜਿਹੜਾ ਆਪ ਜੀ ਨੇ ਐਤਵਾਰ ਦੇ ਦਿਹਾੜੇ ਦੀ ਗੱਲ ਕੀਤੀ ਆ, ਹਰ ਐਤਵਾਰ ਦਾ ਦਿਹਾੜਾ ਬਾਬਾ ਜੀ ਦੇ ਦਰਬਾਰ ਤੇ ਬਹੁਤ ਵੱਡਾ ਲੱਗਦਾ ਆ, ਸੰਗਤ ਬਹੁਤ ਵੱਡੀ, ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਆ, ਸੰਗਤ ਬਹੁਤ ਵੱਡੀ ਪੱਧਰ ਤੇ ਬਾਬਾ ਜੀ ਦੇ ਪਾਠ ਕਰਨ ਆਉਂਦੀ ਆ। ਅਸੀਂ ਸੰਗਤ ਦੀ ਸਹੂਲਤ ਵਾਸਤੇ ਚਾਹੇ ਲੰਗਰ ਦਾ ਪ੍ਰਬੰਧ ਹੋਵੇ ਜੀ, ਚਾਹੇ ਮੈਡੀਕਲ ਸਹੂਲਤ ਦਾ ਪ੍ਰਬੰਧ ਹੋਵੇ ਜੀ, ਹਰ ਪੱਖੋਂ ਸੰਗਤ ਨੂੰ ਕੋਈ ਵੀ ਮੁਸ਼ਕਲ ਨਾ ਆਵੇ ਉਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੁੰਦੇ ਆ ਜੀ।
ਮੈਨੇਜਰ ਸਾਹਿਬ, ਹੁਣ ਵੀ ਦੇਖ ਰਹੇ ਹਾਂ ਸੰਗਤ ਬਹੁਤ ਵੱਡੇ ਪੱਧਰ ਤੇ ਪਹੁੰਚੀ ਆ, ਤਾਂ ਕਿਹੜੇ ਕਿਹੜੇ ਖਾਸ ਪ੍ਰਬੰਧ, ਕਿਉਂਕਿ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਕਈ ਵਾਰ ਬਰਸਾਤ ਹੁੰਦੀ ਹੈ ਜਾਂ ਕਈ ਵਾਰ ਕਿਉਂਕਿ ਅੱਗੋਂ ਹੁਣ ਗਰਮੀਆਂ ਵੀ ਆਉਣੀਆਂ, ਤਾਂ ਕੁਝ ਖਾਸ ਪ੍ਰਬੰਧ ਜਿਹੜੇ ਕੀਤੇ ਗਏ ਹੋਣ?
ਅਸੀਂ ਨਾ ਜੀ, ਜਿਹੜੇ ਆਪ ਜੀ ਨੇ ਬਾਰਿਸ਼ ਦੇ ਸੰਬੰਧ ਵਿੱਚ ਪੁੱਛਿਆ, ਸਾਡੇ ਕੋਲ ਬੇਸਮੈਂਟਾਂ ਹੈਗੀਆਂ ਨੇ ਕਾਰ ਪਾਰਕਿੰਗ ਵਾਲੀਆਂ, ਉਹਨਾਂ ਵਿੱਚ ਛੋਟੇ ਛੋਟੇ ਬਕਸੇ ਲਵਾਏ ਹੋਏ ਆ ਜਿਨ੍ਹਾਂ ਨਾਲ ਪਾਠ ਦੀ ਆਵਾਜ਼ ਉਹਨਾਂ ਬੇਸਮੈਂਟਾਂ 'ਚ ਆਉਂਦੀ ਆ ਤੇ ਸੰਗਤ ਉਸੇ ਆਵਾਜ਼ ਦੇ ਨਾਲ ਹੀ ਆਪਣਾ ਚੁਪਹਿਰਾ ਸਾਹਿਬ ਆਪਣੇ ਪਾਠ ਨਾਲ ਕਰਦੀ ਆ। ਉਹ 2 ਦਿਨ ਹੀ ਪਾਰਕਿੰਗ ਬੰਦ ਰਹਿਣ ਦਿੰਦੇ ਆ, ਸ਼ਨੀਵਾਰ ਸ਼ਾਮ ਨੂੰ, ਐਤਵਾਰ ਨਾਈਟ ਤੀਕਰ। ਤੇ ਜਿਹੜੇ ਆਪਾਂ ਜਿਹੜੀ ਸੰਗਤ ਦੀ ਸਹੂਲਤ, ਜਿਵੇਂ ਆਪ ਜੀ ਨੂੰ ਮੈਂ ਪਹਿਲਾਂ ਦੱਸ ਚੁੱਕਾ ਹਾਂ ਵੀ ਚਲੋ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ ਸੰਗਤ ਵਾਸਤੇ, ਮੈਡੀਕਲ ਸਹੂਲਤ ਦਾ ਪ੍ਰਬੰਧ ਕੀਤਾ ਗਿਆ, ਟ੍ਰੈਫਿਕ ਦਾ ਪ੍ਰਬੰਧ ਆ। ਵੇਖੋ ਬਾਹਰ ਮੇਰੇ ਮੁਲਾਜ਼ਮ ਲੱਗੇ ਹੋਏ ਆ ਵੀ ਜਿਹੜਾ ਕੋਈ ਆਉਂਦਾ ਵੀ ਆ ਵਹੀਕਲ, ਉਹਨੂੰ ਬੜੇ ਹੀ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਲਵਾਇਆ ਜਾਂਦਾ ਵੀ ਜਿਹਦੇ ਨਾਲ ਆਵਾਜਾਈ ਵਿੱਚ ਸੰਗਤ ਨੂੰ ਪਰੇਸ਼ਾਨੀ ਨਾ ਆਵੇ। ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਆ। ਚੁਪਹਿਰਾ ਸਾਹਿਬ ਤੇ ਐਤਵਾਰ ਦੇ ਦਿਹਾੜੇ ਤੇ ਸੰਗਤ ਬੜੀ ਵੱਡੀ ਪੱਧਰ ਤੇ ਜੁੜਦੀ ਆ। ਸੰਗਤ ਬੜਾ ਹੀ ਬਾਬਾ ਜੀ ਨੂੰ ਪ੍ਰੇਮ ਕਰਦੀ ਆ ਤੇ ਸੰਗਤ ਆਪਣੇ ਪ੍ਰਬੰਧ ਬਾਬਾ ਜੀ ਖੁਦ ਆਪ ਕਰਦੇ। ਅਸੀਂ ਦੁਨਿਆਵੀ ਤੌਰ ਤੇ ਜਿਵੇਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਤੇ ਸੰਗਤ ਸਾਡੇ ਨਾਲ ਸਹਿਯੋਗ ਕਰਦੀ ਆ ਤੇ ਅਸੀਂ ਉਹਨਾਂ ਦੇ ਹਰ ਪੱਖੋਂ ਹਰ ਸਹੂਲਤ ਦੇਣ 'ਚ ਅਸੀਂ ਪੂਰੇ ਕਾਮਯਾਬ ਹਾਂ ਜੀ, ਪ੍ਰਬੰਧ ਕੀਤੇ ਹੁੰਦੇ ਆ।
ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਮੈਨੇਜਰ ਸਾਹਿਬਾਨ, ਤਾਂ ਸੰਗਤਾਂ ਵੀ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਆ ਕਿ ਕਿੰਨੇ ਵੱਡੇ ਪੱਧਰ ਉੱਤੇ ਗੁਰਸਿੱਖ ਸੰਗਤ ਪਹੁੰਚੀ ਹੋਈ ਹੈ, ਤੇ ਸਾਡੇ ਨਾਲ ਕੁਝ ਸੰਗਤਾਂ ਵੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵੱਡੇ ਪੱਧਰ ਤੇ ਗੁਰੂ ਘਰ ਵਿਖੇ ਸੰਗਤ ਆਈ, ਤੁਸੀਂ ਵੀ ਆਏ ਹੋ, ਤਾਂ ਕੀ ਕਹਿਣਾ ਚਾਹੋਗੇ? ਸੰਗਤ ਅੱਜ ਦੇ ਦਿਨ ਵੱਧਦੀ ਜਾਂਦੀ ਗੁਰੂ ਘਰ ਵਿਖੇ, ਆਏ ਦਿਨ ਵੇਖਿਆ ਜਾਵੇ ਤਾਂ ਬੜੇ ਵੱਡੇ ਪੱਧਰ ਤੇ ਪਹੁੰਚੀ ਸੰਗਤ।
ਗੁਰੂ ਸਾਹਿਬ ਦਾ ਪਿਆਰ ਆ, ਉਹਨਾਂ ਦੀਆਂ ਉਮੀਦਾਂ ਅਰਦਾਸਾਂ ਪੂਰੀਆਂ ਹੁੰਦੀਆਂ, ਇਸੇ ਕਰਕੇ ਆਉਂਦੇ ਆ ਸਾਰੇ ਇਸ ਆਸ ਲੈ ਕੇ। ਮੈਂ ਤਾਂ ਰਹਿਣਾ ਹੀ ਇੱਥੇ, ਮੇਰਾ ਸਰੀਰ ਮੋਗੇ ਜਾਂਦਾ ਜੀ। ਪਾਤਸ਼ਾਹ ਦੀ ਕਿਰਪਾ ਮੇਰੇ ਤੇ। ਮੇਰੀ ਪਹਿਲਾਂ ਵੀ ਵੀਡੀਓ ਆਈ ਸੀ, ਤੁਸੀਂ ਵੇਖੀ ਹੋਣੀ ਆ। ਹਾਂ, 10 ਉਹੀ ਆ। ਤੇ ਇਸ ਕਰਕੇ ਹੁਣ ਮੇਰੀ ਬਾਕੀ ਦੀ ਜ਼ਿੰਦਗੀ ਵੀ ਬਾਬਾ ਜੀ ਦੇ ਨਾਂ ਲਿਖੀ ਆ। ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਕਹਿੰਦਾ ਆਨੰਦ ਦਾ ਰੂਹ ਦੀ ਖੁਰਾਕ, ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਚਰਨਕੁੰਡ 'ਚ ਪੈਰ ਧੋ ਕੇ ਅੰਦਰ ਜਾਈਏ, ਅੰਮ੍ਰਿਤ ਦੀ ਵਰਖਾ ਹੁੰਦੀ ਆ ਤੇ ਸਮਝੋ ਸਾਰੀਆਂ ਟੈਨਸ਼ਨਾਂ ਦੂਰ। ਹੋਰ ਪੁੱਛੋ, ਕੀ ਸਵਾਲ ਪੁੱਛਦੇ ਤੁਸੀਂ ਮੈਨੂੰ?
ਤਾਂ ਇੱਕ ਤਰਫਾ ਅੱਜ ਪਹੁਵਿੰਡ ਸਾਹਿਬ ਵਿਖੇ ਨਗਰ ਕੀਰਤਨ ਗਿਆ ਜੀ, ਵੱਡੇ ਪੱਧਰ ਤੇ ਸੰਗਤ ਗਈ ਹੈ, ਉੱਥੇ ਦੂਜੇ ਤਰਫਾ ਵੇਖਿਆ ਜਾਵੇ ਤਾਂ ਇੱਥੇ ਵੀ ਬਾਬਾ ਜੀ ਦੀ ਅਪਾਰ ਕਿਰਪਾ, ਸੰਗਤ ਬਹੁਤ ਜ਼ਿਆਦੀ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਕੋਈ ਸ਼ੱਕ ਨਹੀਂ, ਪਿਆਰ ਆ ਸੰਗ ਬਾਬਾ ਜੀ ਦਾ, ਗੁਰੂ ਸਾਹਿਬ ਨਾਲ ਪਿਆਰ ਆ, ਤਾਂ ਹੀ ਆਉਂਦੇ ਆ ਤੇ ਇੱਥੋਂ ਹੀ ਸਭ ਕੁਝ ਮਿਲਦਾ। ਅੱਜ ਕੱਲ੍ਹ ਦੇ ਜ਼ਮਾਨੇ ਭਾਜੀ ਸਾਰੇ ਦੁਖੀ ਆ, ਕਿਸੇ ਨੂੰ ਥੋੜਾ, ਕਿਸੇ ਨੂੰ ਜ਼ਿਆਦਾ, ਇਹ ਉਹੀ ਆਪਣੇ ਦੁੱਖ ਨਿਵਰਤ ਕਰਨ ਆਉਂਦੇ ਆ। ਤੇ ਜਿਹੜਾ ਗੁਰੂ ਨਾਲ ਜੁੜ ਗਿਆ ਆਪੇ ਉਹ ਸਾਰਾ ਕੁਝ ਠੀਕ ਕਰ ਦਿੰਦੇ ਬਾਬਾ ਜੀ।
ਮੇਰਾ ਵਿਸ਼ਵਾਸ ਅਟਲ ਵਿਸ਼ਵਾਸ ਆ ਮੇਰਾ। ਮੈਂ ਕੁਝ ਨਹੀਂ ਕਹਿ ਸਕਦਾ ਵੀ ਮੇਰੇ ਨਾ ਮੇਰੀ ਰੂਹ ਇੱਥੇ ਰਹਿੰਦੀ, ਸਰੀਰ ਮੁੱਕ ਜਾਂਦਾ। ਹੁਣ ਮੈਂ ਕੱਲ ਨੂੰ ਅੱਜ ਰਾਤ ਨੂੰ ਜਾਊਂਗਾ 3 ਵਜੇ। ਤੇ ਮੈਂ ਕਹਿੰਦਾ ਵਧੀਆ ਛੱਡ ਕੇ ਇੰਨਾ ਸੰਗਤ ਦਾ ਵਡਿਆਈ ਗੁਰੂ ਸਾਹਿਬ ਦੀ, ਪਿਆਰ ਮੈਨੂੰ ਮਿਲਦਾ ਪਿਆ। ਹਾਂ, ਇਸ ਕਰਕੇ।
ਇਹ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਜੀ ਦੇ, ਬਾਬਾ ਜੀ ਦੇ ਪਿਆਰੇ ਜਿਹੜੇ ਨੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚ ਰਹੇ ਨੇ, ਜਿੱਥੇ ਕਿ ਦਰਸ਼ਨ ਦਿਦਾਰੇ ਕਰ ਰਹੇ ਨੇ, ਉੱਥੇ ਬਾਬਾ ਜੀ ਦਾ ਨਾਮ ਵੀ ਜਪ ਰਹੇ ਨੇ, ਪਾਠ ਸੁਣ ਰਹੇ ਨੇ, ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਵੀ ਨਿਭਾਉਂਦੇ ਜਿਹੜੇ ਨੇ ਦਿਖਾਈ ਦੇ ਰਹੇ ਨੇ। ਤਾਂ ਇਸੇ ਤਰ੍ਹਾਂ ਨਾਲ ਗੁਰੂ ਘਰ ਨਾਲ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਆ ਸਾਂਝੀ ਕਰਦੇ ਰਵਾਂਗੇ ਗੁਰੂ ਘਰ ਦੀ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।